ਭਾਈਓ ਭੈਣੋ, ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਇੱਕ ਸਧਾਰਨ ਜਿਹੇ ਮੁੰਡੇ ਨੇ ਜਨਮ ਲਿਆ। ਘਰਦਿਆਂ ਨੇ ਉਸ ਦਾ ਨਾਮ ਹਰਜੋਤ ਰੱਖਿਆ। ਉਸ ਦੇ ਪਿਤਾ ਜੀ ਖੇਤਾਂ ਵਿੱਚ ਹਲ ਚਲਾਉਂਦੇ ਸੀ ਤੇ ਮਾਤਾ ਜੀ ਘਰ ਵਿੱਚ ਗੁਰਬਾਣੀ ਦੇ ਸ਼ਬਦ ਗਾਇਆ ਕਰਦੀ ਸੀ। ਘਰ ਦਾ ਮਾਹੌਲ ਅਜਿਹਾ ਸੀ ਕਿ ਹਰ ਵੇਲੇ ਇੱਕੋ ਸਿੱਖਿਆ ਮਿਲਦੀ, ਮਨੁੱਖ ਦੇ ਕਰਮ ਹੀ ਉਸ ਦਾ ਭਵਿੱਖ ਬਣਾਉਂਦੇ ਨੇ। ਬਾਬਾ ਨਾਨਕ ਦੇਵ ਜੀ ਦੀ ਇਹ ਬਾਣੀ ਹਰਜੋਤ ਦੇ ਦਿਲ ਵਿੱਚ ਇਸ ਤਰ੍ਹਾਂ ਵਸ ਗਈ ਜਿਵੇਂ ਖੇਤ ਵਿੱਚ ਬੀਜ ਮਿੱਟੀ ਨਾਲ ਮਿਲ ਕੇ ਰੁੱਖ ਬਣਨ ਦਾ ਵਾਅਦਾ ਕਰ ਲੈਂਦਾ ਹੈ। ਨਿੱਕੀ ਉਮਰੇ ਹੀ ਉਸ ਦੇ ਸੁਪਨੇ ਸੀ ਕਿ ਉਹ ਆਪਣੇ ਘਰ ਦੀ ਗਰੀਬੀ ਮਿਟਾ ਦੇਵੇਗਾ, ਪਰ ਜ਼ਿੰਦਗੀ ਕਦੇ ਸੁਪਨਿਆਂ ਦੀ ਰਾਹ ਸਿੱਧੀ ਨਹੀਂ ਰਹਿਣ ਦਿੰਦੀ। ਜਦੋਂ ਉਸ ਦੀ ਉਮਰ ਦੇ ਹੋਰ ਮੁੰਡੇ ਖੇਡਦੇ, ਉਦੋਂ ਉਹ ਪਿਤਾ ਜੀ ਨਾਲ ਖੇਤਾਂ ਵਿੱਚ ਜਾ ਕੇ ਪੱਠੇ ਤੇ ਜਾਂ ਇੱਟਾਂ ਧੋਣ ਵਿੱਚ ਮਦਦ ਕਰਦਾ। ਕਦੇ ਮਾਂ ਜੀ ਨਾਲ ਲੰਗਰ ਸੇਵਾ ਵਿੱਚ ਬੈਠ ਜਾਂਦਾ, ਜਿੱਥੇ ਉਸ ਨੂੰ ਇਹ ਸਿੱਖ ਮਿਲਦੀ ਕਿ ਸੇਵਾ ਤਾਂ ਸਭ ਤੋਂ ਵੱਡੀ ਹੈ ਜੇ ਨੀਅਤ ਪਵਿੱਤਰ ਹੋਵੇ। ਬੁੱਢੇ ਬਾਬੇ ਜੀ ਉਸ ਦੇ ਸਿਰ ਤੇ ਹੱਥ ਰੱਖ ਕੇ ਆਖਦੇ, ਪੁੱਤ, ਧਨ ਦੌਲਤ ਕਿਸੇ ਦੀ ਅਸਲੀ ਨਹੀਂ ਹੁੰਦੀ, ਪਰ ਕਰਮ ਹਮੇਸ਼ਾ ਨਾਲ ਚੱਲਦੇ ਨੇ। ਇਹ ਗੱਲਾਂ ਹਰਜੋਤ ਨੂੰ ਆਪਣੀ ਪੂਰੀ ਦੁਨੀਆ ਦਿਖਾਉਂਦੀਆਂ ਸੀ। ਪਰ ਕਿਸਮਤ ਨੇ ਉਦੋਂ ਜ਼ੋਰਦਾਰ ਝਟਕਾ ਮਾਰਿਆ ਜਦੋਂ ਇੱਕ ਸੋਕੇ ਨੇ ਪੂਰੇ ਪਿੰਡ ਦੀ ਫਸਲ ਚੌਪਟ ਕਰ ਦਿੱਤੀ। ਕਰਜ਼ਾ ਵੱਧ ਗਿਆ, ਪਿਤਾ ਜੀ ਬਿਮਾਰ ਪੈ ਗਏ, ਘਰ ਵਿੱਚ ਇੱਕ ਇੱਕ ਦਾਣਾ ਗਿਣ ਕੇ ਖਾਣਾ ਪੈਣ ਲੱਗ ਪਿਆ। ਮਾਂ ਜੀ ਰੋਂਦੀ ਹੋਈ ਹੌਲੀ-ਹੌਲੀ ਬੋਲੀ, ਬੇਟਾ, ਸ਼ਹਿਰ ਜਾ ਕੇ ਕਮਾ ਲੈ, ਨਹੀਂ ਤਾਂ ਇਹ ਗਰੀਬੀ ਸਾਨੂੰ ਖਾ ਜਾਊ। ਹਰਜੋਤ ਦੇ ਦਿਲ ਵਿੱਚ ਤੂਫਾਨ ਸੀ, ਜਾਣ ਦਾ ਦੁੱਖ ਵੀ ਤੇ ਕੁਝ ਕਰਨ ਦੀ ਚਾਹ ਵੀ। ਪਰ ਉਸਨੇ ਬਾਬਾ ਨਾਨਕ ਜੀ ਦੀ ਕਬੀਰ ਵਾਲੀ ਸਿੱਖ ਯਾਦ ਰੱਖੀ, ਚਲਤੂ ਮਨੁ ਜਮਨੁ ਸਧਾਰਣੂ, ਕਰੂ ਭਲਾ ਉਹ ਸੋਈ, ਤੇ ਸ਼ਹਿਰ ਵੱਲ ਤੁਰ ਪਿਆ। ਸ਼ਹਿਰ ਦੀ ਭੀੜ ਵਿੱਚ ਉਹ ਗੁਆਚ ਗਿਆ। ਕੰਮ ਮੰਗਦਾ ਤਾਂ ਲੋਕ ਹੱਸ ਪੈਂਦੇ। ਕਈ ਦਿਨ ਭੁੱਖਾ ਪਿਆਸਾ ਫੁੱਟਪਾਥ ਤੇ ਸੌ ਗਿਆ, ਪਰ ਉਸਨੇ ਮਿਹਨਤ ਤੇ ਭਰੋਸਾ ਨਾ ਛੱਡਿਆ। ਇੱਕ ਦਿਨ ਢਾਬੇ ਵਾਲੇ ਨੇ ਉਸ ਨੂੰ ਬਰਤਨ ਮਾਂਜਣ ਦਾ ਕੰਮ ਦੇ ਦਿੱਤਾ। ਉਹਨੇ ਬਿਨਾਂ ਸ਼ਰਮ ਤੇ ਬਿਨਾਂ ਸ਼ਿਕਵਾ ਹਰ ਬਰਤਨ ਨੂੰ ਐਵੇਂ ਚਮਕਾਇਆ ਜਿਵੇਂ ਉਹ ਦਿਲ ਨੂੰ ਸਾਫ਼ ਕਰ ਰਿਹਾ ਹੋਵੇ। ਉਸ ਦੀ ਇਹ ਲਗਨ ਦੇਖ ਕੇ ਗਾਹਕ ਨੇ ਪੁੱਛਿਆ, ਇਹ ਕੰਮ ਦਿਲ ਨਾਲ ਕਿਉਂ ਕਰਦਾ ਏਂ? ਹਰਜੋਤ ਮੁਸਕਰਾਇਆ ਤੇ ਬੋਲਿਆ, ਮੇਰੇ ਬਾਬੇ ਆਖਦੇ ਸਨ, ਕਰਮ ਹੀ ਬੰਦੇ ਦੀ ਪਛਾਣ ਨੇ। ਉਹ ਗਾਹਕ ਕੋਈ ਆਮ ਬੰਦਾ ਨਹੀਂ ਸੀ, ਇੱਕ ਵੱਡੀ ਕੰਪਨੀ ਦਾ ਮੈਨੇਜਰ ਸੀ। ਉਸਨੇ ਚਾਹ ਪਿਲਾਈ ਤੇ ਕਿਹਾ, ਜੇ ਦਿਲ ਨਾਲ ਮਿਹਨਤ ਜਾਰੀ ਰੱਖੀ ਤਾਂ ਇੱਕ ਦਿਨ ਆਪਣੀ ਰਾਹ ਆਪ ਬਣਾਵੇਂਗਾ। ਉਸਨੇ ਹਰਜੋਤ ਨੂੰ ਆਪਣੀ ਕੰਪਨੀ ਵਿੱਚ ਸਫਾਈ ਵੱਲੋਂ ਨੌਕਰੀ ਦਿਵਾ ਦਿੱਤੀ। ਹਰਜੋਤ ਨੇ ਉੱਥੇ ਵੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ। ਕੂੜਾ ਚੁੱਕਦਾ, ਮੇਜ਼ਾਂ ਸਾਫ਼ ਕਰਦਾ, ਕਦੇ ਸ਼ਰਮਿੰਦਾ ਨਹੀਂ ਹੋਇਆ, ਸਗੋਂ ਮੁਸਕਰਾਉਂਦਾ ਰਿਹਾ, ਕਿਉਂਕਿ ਉਹ ਜਾਣਦਾ ਸੀ ਕਰਮ ਛੋਟਾ ਵੱਡਾ ਨਹੀਂ ਹੁੰਦਾ, ਨੀਅਤ ਛੋਟੀ ਵੱਡੀ ਹੁੰਦੀ ਹੈ। ਦਫ਼ਤਰ ਵਾਲੇ ਉਸ ਨੂੰ ਚਾਹ ਪਾਣੀ ਲਈ ਬੁਲਾਉਂਦੇ ਸਨ। ਉਹ ਨਿਮਰਤਾ ਨਾਲ ਆਖਦਾ, ਮੈਂ ਬੰਦਾ ਹਾਂ ਸਾਹਬ, ਨੌਕਰ ਨਹੀਂ। ਉਸ ਦੇ ਬੋਲਾਂ ਵਿੱਚ ਗਰੀਬੀ ਦੇ ਹੋਣ ਦੇ ਬਾਵਜੂਦ ਆਕੜ ਨਹੀਂ, ਸਗੋਂ ਸਗੋਂ ਆਤਮ ਸਨਮਾਨ ਤੇ ਮਿਹਨਤ ਦੀ ਚਮਕ ਸੀ। ਉਧਰ ਪਿੰਡ ਵਿੱਚ ਪਿਤਾ ਜੀ ਦੀ ਹਾਲਤ ਵਿਗੜਦੀ ਗਈ। ਮਾਂ ਜੀ ਰੋਜ਼ ਅਰਦਾਸ ਕਰਦੀ, ਵਾਹਿਗੁਰੂ ਮੇਰੇ ਬੇਟੇ ਦੀ ਰਾਹ ਆਸਾਨ ਕਰ। ਕੰਪਨੀ ਵਿੱਚ ਹਰਜੋਤ ਹੌਲੀ-ਹੌਲੀ ਸਿੱਖਦਾ ਗਿਆ, ਅੰਗਰੇਜ਼ੀ ਦੇ ਸ਼ਬਦ, ਲੋਕਾਂ ਨਾਲ ਵਿਵਹਾਰ ਤੇ ਸਭ ਤੋਂ ਵੱਧ ਆਪਣੇ ਸੁਪਨੇ ਸੰਭਾਲਣੇ। ਕੰਪਨੀ ਦਾ ਬੌਸ ਉਸ ਨੂੰ ਹਮੇਸ਼ਾ ਵੇਖਦਾ ਰਹਿੰਦਾ, ਕਿੰਨਾ ਮਿਹਨਤੀ ਮੁੰਡਾ ਹੈ, ਛੁੱਟੀ ਨਹੀਂ ਕਰਦਾ, ਸ਼ਿਕਾਇਤ ਨਹੀਂ ਕਰਦਾ, ਹਰ ਵੇਲੇ ਮੁਸਕਰਾਉਂਦਾ ਹੈ।
ਇੱਕ ਦਿਨ ਬੌਸ ਨੇ ਆਖਿਆ, "ਤੂੰ ਕੰਧੇ ਨਾਲ ਕੰਧਾ ਜੋੜ ਕੇ ਕੰਮ ਕਰਨ ਵਾਲਾ ਬੰਦਾ ਏਂ, ਹੁਣ ਸਟਾਕ ਮੈਨੇਜਮੈਂਟ ਦੀ ਮਦਦ ਕਰ।" ਨਵੀਂ ਜ਼ਿੰਮੇਵਾਰੀ, ਨਵਾਂ ਡਰ, ਪਰ ਹਰਜੋਤ ਦੇ ਅੰਦਰ ਮਾਂ ਜੀ ਦੀ ਆਵਾਜ਼ ਗੂੰਜਦੀ ਰਹਿੰਦੀ, "ਕਰਮ ਕਰ, ਫਲ ਦੀ ਚਿੰਤਾ ਨਾ ਕਰ।" ਉਹ ਰਾਤ-ਰਾਤ ਭਰ ਮਿਹਨਤ ਕਰਦਾ, ਗਣਿਤ ਸਿੱਖਦਾ, ਹਿਸਾਬ ਰੱਖਦਾ, ਗਲਤੀਆਂ ਘਟਦੀਆਂ ਗਈਆਂ ਤੇ ਕੰਮ ਵਿੱਚ ਨਿਖਾਰ ਆਉਂਦਾ ਗਿਆ। ਫਿਰ ਪਿੰਡੋਂ ਇੱਕ ਚਿੱਠੀ ਆਈ, "ਬੇਟਾ, ਕਰਜ਼ੇ ਵਾਲੇ ਰੋਜ਼ ਆਉਂਦੇ ਨੇ, ਪਿਤਾ ਜੀ ਦੀਆਂ ਦਵਾਈਆਂ ਵੀ ਖ਼ਤਮ ਹੋ ਗਈਆਂ ਨੇ।" ਇਹ ਪੜ੍ਹ ਕੇ ਹਰਜੋਤ ਦੇ ਹੱਥ ਕੰਬ ਗਏ। ਰਾਤ ਨੂੰ ਅਸਮਾਨ ਵੱਲ ਵੇਖ ਕੇ ਬੋਲਿਆ, "ਵਾਹਿਗੁਰੂ, ਮੈਨੂੰ ਹੋਰ ਤਾਕਤ ਦੇ।" ਉਸ ਨੇ ਦੋਹਰੀ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ। ਢਾਬੇ 'ਤੇ ਵੀ ਕੰਮ ਕਰਦਾ ਤੇ ਸਵੇਰੇ ਕੰਪਨੀ ਵਿੱਚ ਵੀ। ਥੱਕ ਕੇ ਡਿੱਗ ਪੈਂਦਾ, ਪਰ ਰੁਕਦਾ ਨਹੀਂ ਸੀ। ਇੱਧਰ ਕੰਪਨੀ ਵਿੱਚ ਇੱਕ ਵੱਡੀ ਗਲਤੀ ਹੋ ਗਈ। ਸਟਾਕ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਸਾਰਿਆਂ 'ਤੇ ਸ਼ੱਕ ਹੋਇਆ ਤੇ ਉਂਗਲਾਂ ਹਰਜੋਤ ਵੱਲ ਉੱਠੀਆਂ। "ਪਿੰਡੋਂ ਆਇਆ ਏ, ਚੋਰੀ ਜ਼ਰੂਰ ਇਸਨੇ ਕੀਤੀ ਹੋਵੇਗੀ।" ਉਸ ਦੇ ਦਿਲ 'ਤੇ ਚੋਟ ਲੱਗੀ। ਰੋਂਦਾ ਹੋਇਆ ਬੋਲਿਆ, "ਮੈਂ ਗਰੀਬ ਹਾਂ ਸਾਹਬ, ਚੋਰ ਨਹੀਂ।" ਪਰ ਕਿਸੇ ਨੇ ਨਾ ਸੁਣੀ। ਨੌਕਰੀ ਤੋਂ ਕੱਢ ਦਿੱਤਾ ਗਿਆ। ਉਹ ਫਿਰ ਉਸੇ ਫੁੱਟਪਾਥ 'ਤੇ ਆ ਕੇ ਬੈਠ ਗਿਆ ਜਿੱਥੇ ਉਹ ਭੁੱਖਾ ਸੌਂਦਾ ਸੀ। ਪਰ ਦਿਲ ਵਿੱਚ ਨਿਰਾਸ਼ਾ ਨਾਲ ਇੱਕ ਜਵਾਲਾ ਵੀ ਭੜਕ ਰਹੀ ਸੀ, ਗਲਤੀ ਮੇਰੀ ਨਹੀਂ, ਸੱਚ ਸਾਹਮਣੇ ਆਵੇਗਾ। ਤੇ ਸੱਚ ਸਾਹਮਣੇ ਆਇਆ ਵੀ। ਸੀ ਸੀ ਟੀ ਵੀ ਵਿੱਚ ਅਸਲੀ ਚੋਰ ਫੜਿਆ ਗਿਆ। ਮੈਨੇਜਰ ਤੇ ਬੌਸ ਉਸ ਨੂੰ ਲੱਭਦੇ-ਲੱਭਦੇ ਆਏ ਤੇ ਮਾਫ਼ੀ ਮੰਗੀ, "ਹਰਜੋਤ, ਅਸੀਂ ਤੈਨੂੰ ਸਮਝਣ ਵਿੱਚ ਦੇਰ ਕਰ ਦਿੱਤੀ।" ਬੌਸ ਨੇ ਪ੍ਰਮੋਸ਼ਨ ਤੇ ਪੱਕੀ ਨੌਕਰੀ ਦਿੱਤੀ। ਪਹਿਲੀ ਤਨਖਾਹ ਮਿਲਦਿਆਂ ਹੀ ਉਹ ਪਿੰਡ ਵਿੱਚ ਗਿਆ। ਪਿਤਾ ਜੀ ਦੇ ਪੈਰੀਂ ਪੈ ਕੇ ਬੋਲਿਆ, "ਆਸ਼ੀਰਵਾਦ ਦਿਓ, ਮੈਂ ਸਭ ਸੰਭਾਲ ਲਵਾਂਗਾ।" ਪਿਤਾ ਜੀ ਦੀਆਂ ਅੱਖਾਂ ਵਿੱਚ ਗਰਵ ਸੀ। ਮਾਂ ਨੇ ਸਿਰ 'ਤੇ ਹੱਥ ਰੱਖ ਕੇ ਆਖਿਆ, "ਵੇਖਿਆ ਬੇਟਾ, ਕਰਮ ਕਦੇ ਵੀ ਵਿਅਰਥ ਨਹੀਂ ਜਾਂਦੇ।" ਪਿੰਡ ਵਾਲਿਆਂ ਨੇ ਵਧਾਈ ਦਿੱਤੀ। ਹਰਜੋਤ ਵੱਡਾ ਬੰਦਾ ਬਣ ਗਿਆ, ਪਰ ਬੋਲਿਆ, "ਮੈਂ ਅੱਜ ਵੀ ਉਹੀ ਹਾਂ, ਬਸ ਰਾਹ ਬਦਲ ਗਏ ਨੇ।" ਉਸਨੇ ਪਿੰਡ ਦੇ ਬੱਚਿਆਂ ਲਈ ਪੜ੍ਹਾਈ ਦਾ ਪ੍ਰਬੰਧ ਕੀਤਾ ਤਾਂ ਕਿਸੇ ਹੋਰ ਬੱਚੇ ਨੂੰ ਸੁਪਨਿਆਂ ਲਈ ਸ਼ਹਿਰ ਵਿੱਚ ਅਪਮਾਨ ਨਾ ਝੱਲਣਾ ਪਵੇ, ਤੇ ਉਹ ਆਪ ਅੱਗੇ ਵਧਦਾ ਗਿਆ। ਇੱਕ ਦਿਨ ਬੌਸ ਨੇ ਆਖਿਆ, "ਤੂੰ ਹੁਣ ਮੇਰਾ ਪਾਰਟਨਰ ਬਣੇਗਾ, ਅਸੀਂ ਮਿਲ ਕੇ ਨਵਾਂ ਬਿਜ਼ਨਸ ਸ਼ੁਰੂ ਕਰਾਂਗੇ।" ਇਹ ਸੁਣ ਕੇ ਹਰਜੋਤ ਭਾਵੁਕ ਹੋ ਗਿਆ। ਉਹੀ ਮੁੰਡਾ ਜੋ ਕਦੇ ਬਰਤਨ ਮਾਂਜਦਾ ਸੀ, ਅੱਜ ਬਿਜ਼ਨਸ ਪਾਰਟਨਰ ਬਣਨ ਜਾ ਰਿਹਾ ਸੀ। ਉਸਨੇ ਅਸਮਾਨ ਵੱਲ ਵੇਖ ਕੇ ਆਖਿਆ, "ਵਾਹਿਗੁਰੂ, ਅੱਜ ਮੈਂ ਸਮਝ ਗਿਆ ਕਿ ਬੰਦੇ ਦੀ ਹੈਸੀਅਤ ਉਸਦੇ ਕਰਮ ਤੈਅ ਕਰਦੇ ਨੇ, ਹਾਲਾਤ ਨਹੀਂ।" ਤੇ ਉਸਦੇ ਸਾਹਮਣੇ ਬਚਪਨ ਵਾਲੇ ਬਾਬੇ ਖੜ੍ਹੇ ਹੋ ਗਏ। ਮੁਸਕਰਾਉਂਦੇ ਹੋਏ ਆਖਿਆ, "ਵੇਖਿਆ ਪੁੱਤ, ਮੈਂ ਆਖਿਆ ਸੀ ਨਾ, ਮਨੁੱਖ ਦੇ ਕਰਮ ਹੀ ਉਸ ਦੀ ਭਵਿੱਖ ਦੱਸਦੇ ਨੇ।" ਹਰਜੋਤ ਹੱਸ ਪਿਆ ਤੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਦਿੱਤੀ। ਪਰ ਉਸ ਦਿਨ ਜਦੋਂ ਨਵੀਂ ਸਵੇਰ ਵਾਂਗ ਉਮੀਦ ਦਾ ਸੂਰਜ ਚੜ੍ਹਿਆ ਤੇ ਉਸ ਨੂੰ ਬਿਜ਼ਨਸ ਪਾਰਟਨਰ ਬਣਨ ਦਾ ਮੌਕਾ ਮਿਲਿਆ, ਉਸ ਨੂੰ ਪਿਤਾ ਜੀ ਦੀ ਖੰਘ, ਮਾਂ ਜੀ ਦੀ ਝੁਰੜੀਆਂ ਵਾਲਾ ਚਿਹਰਾ ਤੇ ਟੋਕਰਾ ਭਰੇ ਸੁਪਨੇ ਯਾਦ ਆਏ, ਜੋ ਕਦੇ ਗਰੀਬੀ ਦੇ ਬੋਝ ਹੇਠ ਦਬ ਗਏ ਸਨ। ਪਰ ਅੱਜ ਉਹ ਬੋਝ ਨਹੀਂ, ਸਗੋਂ ਤਾਕਤ ਬਣ ਕੇ ਉਹਦੇ ਮੋਢਿਆਂ 'ਤੇ ਖੜ੍ਹਾ ਸੀ। ਉਸਨੇ ਆਪਣੇ ਪਾਰਟਨਰ ਨੂੰ ਆਖਿਆ, "ਇਸ ਬਿਜ਼ਨਸ ਵਿੱਚ ਅਸੀਂ ਸਿਰਫ਼ ਪੈਸਾ ਨਹੀਂ ਕਮਾਵਾਂਗੇ, ਲੋਕਾਂ ਨੂੰ ਰੋਜ਼ਗਾਰ ਵੀ ਦੇਵਾਂਗੇ, ਖਾਸ ਕਰ ਉਹਨਾਂ ਨੂੰ ਜਿਨ੍ਹਾਂ ਦਾ ਮਜ਼ਾਕ ਗਰੀਬ ਹੋਣ ਕਰਕੇ ਉਡਾਇਆ ਜਾਂਦਾ ਏ, ਜਿਨ੍ਹਾਂ ਨੂੰ ਸਮਾਜ ਕਿਸੇ ਕੋਨੇ ਵਿੱਚ ਧੱਕ ਦਿੰਦਾ ਏ।"
ਇਸ ਵਾਅਦੇ ਨਾਲ ਦੋਵਾਂ ਨੇ ਲੌਜਿਸਟਿਕ ਤੇ ਸਪਲਾਈ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਹਰਜੋਤ ਨੇ ਉਹੀ ਮਿਹਨਤ, ਉਹੀ ਇਮਾਨਦਾਰੀ ਤੇ ਮੁਸਕਾਨ ਆਪਣੀ ਕੰਪਨੀ ਵਿੱਚ ਵੀ ਲਾ ਦਿੱਤੀ, ਜੋ ਕਦੇ ਢਾਬੇ ਤੇ ਬਰਤਨ ਮਾਂਜਦਿਆਂ ਅਪਣਾਈ ਸੀ। ਹੌਲੀ-ਹੌਲੀ ਬਿਜ਼ਨਸ ਵਧਣ ਲੱਗ ਪਿਆ ਤੇ ਲੋਕ ਹਰਜੋਤ ਦੇ ਸੁਭਾਅ ਦੀ ਤਾਰੀਫ਼ ਕਰਨ ਲੱਗ ਪਏ। ਕਰਮ ਵਾਲਾ ਮੁੰਡਾ ਹੈ, ਜਿਸ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਉਸ ਦਾ ਭਲਾ ਆਪੇ ਵਾਪਸ ਆ ਰਿਹਾ ਹੈ। ਪਰ ਜਿੱਥੇ ਸਫਲਤਾ ਆਉਂਦੀ ਹੈ, ਉੱਥੇ ਪਰਖ ਵੀ ਜਨਮ ਲੈਂਦੀ ਹੈ। ਕੁਝ ਮੁਕਾਬਲੇਬਾਜ਼ ਉਸ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਕਰਨ ਲੱਗ ਪਏ। ਅਫਵਾਹਾਂ ਫੈਲਾਈਆਂ ਕਿ ਇਹ ਪਹਿਲਾਂ ਸਫਾਈ ਵਾਲਾ ਸੀ, ਇਸ ਦੇ ਬਿਜ਼ਨਸ ਨੂੰ ਗੰਭੀਰਤਾ ਨਾਲ ਨਾ ਲਿਆ ਜਾਵੇ। ਕਿਸੇ ਨੇ ਰਿਸ਼ਵਤ ਦੇ ਕੇ ਟਰੱਕਾਂ ਦੇ ਰਾਹ ਵਿੱਚ ਰੁਕਾਵਟਾਂ ਪਾਈਆਂ, ਪੁਲਿਸ ਤੋਂ ਝੂਠੇ ਕੇਸ ਵੀ ਪਵਾਏ। ਪਰ ਹਰਜੋਤ ਨੇ ਕਦੇ ਗੁੱਸੇ ਦੀ ਅੱਗ ਨਹੀਂ ਭੜਕਣ ਦਿੱਤੀ। ਉਹ ਆਖਦਾ, ਅੱਗ ਨਾਲ ਤਾਂ ਲੋਹੇ ਦੀ ਪਰਖ ਹੁੰਦੀ ਹੈ ਤੇ ਦੁੱਖ ਨਾਲ ਬੰਦੇ ਦੀ। ਉਹ ਫਿਰ ਬਾਬਾ ਨਾਨਕ ਜੀ ਦੀ ਬਾਣੀ ਯਾਦ ਰੱਖਦਾ, ਜਿਸੁ ਸੇਵਾ ਕਰੀ ਤਿਸੁ ਤਾਈ ਪਾਵੀ, ਭਾਵ ਸੇਵਾ ਕਰਨ ਵਾਲੇ ਨੂੰ ਹੀ ਸਨਮਾਨ ਮਿਲਦਾ ਹੈ। ਉਸ ਦਾ ਵਿਸ਼ਵਾਸ ਡੋਲਿਆ ਨਹੀਂ। ਉਹ ਹਰ ਝੂਠ ਸਾਹਮਣੇ ਸੱਚ ਬਣ ਕੇ ਖੜ੍ਹਾ ਰਿਹਾ ਤੇ ਸੱਚ ਦੀ ਉਮਰ ਹਮੇਸ਼ਾ ਝੂਠ ਤੋਂ ਲੰਬੀ ਹੁੰਦੀ ਹੈ। ਇਸ ਲਈ ਹੌਲੀ-ਹੌਲੀ ਉਸ ਦੀ ਕੰਪਨੀ ਹੋਰ ਉਚਾਈਆਂ ਛੂਹਣ ਲੱਗ ਪਈ। ਇੱਕ ਦਿਨ ਉਹ ਪਿੰਡ ਵਿੱਚ ਗਿਆ ਤੇ ਹਰ ਉਸ ਬੱਚੇ ਨੂੰ ਆਪਣੇ ਸਕੂਲ ਵਿੱਚ ਦਾਖਲਾ ਦਵਾ ਦਿੱਤਾ ਜਿਸ ਦੇ ਮਾਂ-ਪਿਓ ਖੇਤਾਂ ਵਿੱਚ ਮਜ਼ਦੂਰੀ ਕਰਦੇ ਸਨ। ਉਸ ਨੇ ਆਖਿਆ, ਮੈਂ ਚਾਹੁੰਦਾ ਹਾਂ ਪਿੰਡ ਦਾ ਹਰ ਬੱਚਾ ਸੁਪਨੇ ਵੇਖੇ, ਪਰ ਸੁਪਨਿਆਂ ਤੋਂ ਵੱਧ ਆਪਣੇ ਕਰਮਾਂ ਤੇ ਭਰੋਸਾ ਰੱਖੇ। ਇਹ ਸੁਣ ਪਿੰਡ ਵਾਲਿਆਂ ਦੀ ਅੱਖਾਂ ਵਿੱਚ ਚਮਕ ਆ ਗਈ। ਪਰ ਉੱਥੇ ਇੱਕ ਪਰਿਵਾਰ ਸੀ ਜਿਸ ਦੀ ਗਰੀਬੀ ਹਰਜੋਤ ਨੂੰ ਆਪਣੇ ਬਚਪਨ ਦੀ ਯਾਦ ਦਿਵਾ ਦਿੰਦੀ ਸੀ। ਰਾਮੂ ਦਾ ਪਰਿਵਾਰ, ਜਿੱਥੇ ਪਿਤਾ ਸ਼ਰਾਬੀ ਸੀ ਤੇ ਮਾਂ ਰੋਜ਼ ਮਜ਼ਦੂਰੀ ਕਰਕੇ ਘਰ ਚਲਾਉਂਦੀ ਸੀ। ਰਾਮੂ ਵਿੱਚ ਹੁਨਰ ਸੀ, ਪਰ ਹਾਲਾਤ ਨੇ ਉਸ ਦੀ ਆਵਾਜ਼ ਬੰਨ੍ਹ ਰੱਖੀ ਸੀ। ਹਰਜੋਤ ਉਸ ਦੇ ਨੇੜੇ ਗਿਆ ਤੇ ਬੋਲਿਆ, ਕੀ ਤੂੰ ਪੜ੍ਹ ਕੇ ਸਾਡੇ ਨਾਲ ਕੰਮ ਕਰੇਂਗਾ? ਰਾਮੂ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਉਮੀਦ ਜਾਗੀ। ਉਸਨੇ ਹਾਂ ਆਖੀ ਤੇ ਪੜ੍ਹਾਈ ਸ਼ੁਰੂ ਕਰ ਦਿੱਤੀ। ਪਰ ਰਾਮੂ ਦਾ ਪਿਤਾ ਨਸ਼ੇ ਵਿੱਚ ਹਰ ਰਾਤ ਘਰ ਦਾ ਸਮਾਨ ਵੇਚ ਦਿੰਦਾ, ਮਾਂ ਨੂੰ ਮਾਰਦਾ ਤੇ ਰਾਮੂ ਨੂੰ ਕੰਮ ਕਰਨ ਲਈ ਮਜਬੂਰ ਕਰਦਾ। ਹਰਜੋਤ ਨੇ ਉਸ ਦੀ ਮਾਂ ਨੂੰ ਆਖਿਆ, ਚਾਚੀ, ਗਰੀਬੀ ਪਾਪ ਨਹੀਂ, ਪਰ ਹਾਰ ਮੰਨ ਲੈਣਾ ਸਭ ਤੋਂ ਵੱਡਾ ਅਪਰਾਧ ਹੈ। ਉਸ ਦੀ ਗੱਲ ਦਿਲ ਵਿੱਚ ਡੂੰਘੀ ਉਤਰ ਗਈ ਤੇ ਉਹਨਾਂ ਨੇ ਰਾਮੂ ਨੂੰ ਪੜ੍ਹਨ ਭੇਜਣਾ ਸ਼ੁਰੂ ਕਰ ਦਿੱਤਾ। ਉੱਧਰ ਕੰਪਨੀ ਵਿੱਚ ਇੱਕ ਨਵਾਂ ਇਨਵੈਸਟਰ ਆਇਆ, ਮੋਹਿਤ। ਬਹੁਤ ਸਮਾਰਟ ਤੇ ਚਲਾਕ। ਉਹ ਹਰਜੋਤ ਦੀ ਵੱਧਦੀ ਲੋਕਪ੍ਰਿਯਤਾ ਤੋਂ ਜਲਣ ਲੱਗ ਪਿਆ। ਉਹ ਮੈਨੇਜਰ ਨੂੰ ਆਖਦਾ, ਇਹ ਪਿੰਡ ਵਾਲਾ ਏ, ਉੱਪਰ ਚੜ੍ਹ ਗਿਆ ਤਾਂ ਸਾਨੂੰ ਸਭ ਨੂੰ ਪਿੱਛੇ ਛੱਡ ਦੇਵੇਗਾ। ਇਸ ਨੂੰ ਰੋਕਣਾ ਪਵੇਗਾ। ਉਸ ਦੀ ਈਰਖਾ ਦਿਨੋਂ-ਦਿਨ ਵੱਧਦੀ ਗਈ। ਉਹ ਪਾਰਟਨਰ ਬੌਸ ਦਾ ਕੰਨ ਭਰਦਾ, ਤੁਸੀਂ ਕਦੇ ਸੋਚਿਆ ਹੈ ਕਿ ਸਫਾਈ ਵਾਲਾ ਪਾਰਟਨਰ ਕਿਉਂ ਬਣਨਾ ਚਾਹੁੰਦਾ ਹੈ? ਇਸ ਨੂੰ ਪੈਸਾ ਵਿਖ ਗਿਆ ਹੈ। ਇਸ ਦਾ ਮਕਸਦ ਤੁਸੀਂ ਨਹੀਂ, ਪੈਸਾ ਹੈ। ਸ਼ੁਰੂ ਵਿੱਚ ਬੌਸ ਹੱਸ ਕੇ ਟਾਲ ਦਿੰਦਾ, ਪਰ ਦਿਮਾਗ ਵਿੱਚ ਸ਼ੱਕ ਦਾ ਬੀਜ ਬੋ ਦਿੱਤਾ ਗਿਆ। ਇੱਕ ਰਾਤ ਮੀਟਿੰਗ ਵਿੱਚ ਬੈਠੇ ਬੌਸ ਬੋਲਿਆ, ਹਰਜੋਤ, ਤੂੰ ਵੱਡਾ ਏਂ, ਪਰ ਵੱਡੀ ਸਫਲਤਾ ਨਾਲ ਵੱਡੀਆਂ ਉਮੀਦਾਂ ਵੀ ਆਉਂਦੀਆਂ ਨੇ। ਕੀ ਤੂੰ ਇਸ ਕੰਮ ਦੇ ਲਾਇਕ ਬਣਿਆ ਰਹੇਂਗਾ? ਇਸ ਗੱਲ ਨੇ ਹਰਜੋਤ ਦੇ ਦਿਲ ਵਿੱਚ ਦਰਦ ਪੈਦਾ ਕਰ ਦਿੱਤਾ। ਉਸਨੇ ਸਿਰ ਝੁਕਾ ਕੇ ਆਖਿਆ, ਮੈਂ ਕਰਮ ਕਰਦਾ ਰਹਾਂਗਾ, ਭਰੋਸਾ ਆਪੇ ਮਜ਼ਬੂਤ ਹੋ ਜਾਊ। ਪਰ ਮਨ ਵਿੱਚ ਇੱਕ ਤੂਫਾਨ ਉੱਠ ਪਿਆ।
ਉਸ ਨੂੰ ਲੱਗਿਆ ਜਿਵੇਂ ਆਪਣੇ ਹੀ ਉਸ ਨੂੰ ਸਮਝਣ ਵਿੱਚ ਕਮੀ ਕਰ ਰਹੇ ਨੇ। ਉਦੋਂ ਮਾਂ ਜੀ ਦਾ ਫੋਨ ਆਇਆ, ਬੇਟਾ, ਪਿੰਡ ਵਿੱਚ ਫਿਰ ਸੋਕਾ ਪੈ ਗਿਆ ਹੈ। ਰਾਮੂ ਦੇ ਪਿਤਾ ਜੀ ਦੀ ਵੀ ਤਬੀਅਤ ਖਰਾਬ ਹੈ। ਕਰਜ਼ ਵਾਲੇ ਸਭ ਨੂੰ ਧਮਕਾ ਰਹੇ ਨੇ। ਹਰਜੋਤ ਨੇ ਤੁਰੰਤ ਪਿੰਡ ਜਾ ਕੇ ਲੋਕਾਂ ਦੀ ਮਦਦ ਕੀਤੀ। ਰਾਸ਼ਨ ਪਹੁੰਚਾਇਆ, ਦਵਾਈਆਂ ਦਿੱਤੀਆਂ ਤੇ ਪੰਚਾਇਤ ਵਿੱਚ ਬੈਠ ਕੇ ਖੇਤਾਂ ਲਈ ਪਾਣੀ ਦਾ ਪ੍ਰਬੰਧ ਕਰਵਾਇਆ। ਪਿੰਡ ਵਾਲਿਆਂ ਨੇ ਉਸ ਨੂੰ ਮਸੀਹਾ ਆਖਿਆ, ਪਰ ਉਸਨੇ ਆਖਿਆ, ਨਹੀਂ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਬਸ ਮੇਰੇ ਕਰਮਾਂ ਨੇ ਮੈਨੂੰ ਅੱਜ ਤੁਹਾਡੇ ਕੰਮ ਆਉਣ ਦਾ ਮੌਕਾ ਦਿੱਤਾ ਹੈ। ਜਦੋਂ ਸ਼ਹਿਰ ਵਾਪਸ ਆਇਆ ਤਾਂ ਦਫ਼ਤਰ ਵਿੱਚ ਫਿਰ ਮੁਸੀਬਤ ਖੜ੍ਹੀ ਸੀ। ਅਕਾਊਂਟ ਵਿੱਚ ਵੱਡੀ ਗੜਬੜ, ਪੈਸੇ ਗਾਇਬ ਤੇ ਉਂਗਲਾਂ ਫਿਰ ਹਰਜੋਤ ਤੇ। ਮੋਹਿਤ ਨੇ ਆਖਿਆ, ਇਹੀ ਕਰੇਗਾ ਜੋ ਪਹਿਲਾਂ ਸਫਾਈ ਵਾਲਾ ਸੀ। ਚੋਰੀ ਇਸੇ ਨੇ ਕੀਤੀ ਹੈ। ਹਰਜੋਤ ਦੇ ਸੀਨੇ ਵਿੱਚ ਜਿਵੇਂ ਕਿਸੇ ਨੇ ਭਾਲਾ ਘੋਪ ਦਿੱਤਾ ਹੋਵੇ। ਉਸਨੇ ਰੋ ਕੇ ਆਖਿਆ, ਮੈਂ ਕਦੇ ਕਿਸੇ ਦਾ ਹੱਕ ਨਹੀਂ ਖੋਹਿਆ। ਪਰ ਸਾਰੇ ਚੁੱਪ ਸਨ। ਤਦ ਸੀ ਸੀ ਟੀ ਵੀ ਦੀ ਰਿਪੋਰਟ ਸਾਹਮਣੇ ਆਈ। ਮੋਹਿਤ ਹੀ ਪੈਸੇ ਟ੍ਰਾਂਸਫਰ ਕਰ ਰਿਹਾ ਸੀ। ਸੱਚ ਫਿਰ ਜਿੱਤ ਗਿਆ ਤੇ ਮੋਹਿਤ ਨੂੰ ਕੱਢ ਦਿੱਤਾ ਗਿਆ। ਪਰ ਇਸ ਘਟਨਾ ਨੇ ਹਰਜੋਤ ਦੇ ਦਿਲ ਵਿੱਚ ਇੱਕ ਡੂੰਘੀ ਸਿੱਖ ਲਿਖ ਦਿੱਤੀ। ਦੁਨੀਆ ਹਮੇਸ਼ਾ ਤੇਰੇ ਕਰਮ ਨੂੰ ਨਹੀਂ ਸਮਝਦੀ, ਪਰ ਤੂੰ ਆਪਣੇ ਕਰਮ ਨਾ ਬਦਲੀਂ। ਜਿਸ ਰਾਤ ਉਹ ਆਪਣੇ ਦਫ਼ਤਰ ਵਿੱਚ ਇਕੱਲਾ ਬੈਠਾ ਸੀ, ਉਹ ਮੇਜ਼ ਤੇ ਇੰਨਾ ਰੋਇਆ ਕਿ ਮੇਜ਼ ਵੀ ਉਸ ਦੀ ਪੀੜ ਮਹਿਸੂਸ ਕਰ ਸਕੇ। ਤਦ ਉਸ ਨੂੰ ਸਿਰ ਤੇ ਕਿਸੇ ਦਾ ਹੱਥ ਮਹਿਸੂਸ ਹੋਇਆ। ਬਾਬੇ ਜੀ। ਸੱਚ ਵਿੱਚ ਨਹੀਂ, ਸਗੋਂ ਉਸ ਦੀ ਆਸਥਾ ਦਾ ਰੂਪ ਸਨ। ਉਹਨਾਂ ਆਖਿਆ, ਪੁੱਤ, ਯਾਦ ਰੱਖ, ਜਿਹੜੇ ਕਰਮ ਤੂੰ ਅੱਜ ਬੀਜ ਰਿਹਾ ਹੈ, ਉਹੀ ਕੱਲ੍ਹ ਰੁੱਖ ਬਣ ਕੇ ਤੈਨੂੰ ਛਾਂ ਦੇਣਗੇ। ਇਹ ਸੁਣ ਉਸ ਦਾ ਅੰਦਰ ਦਾ ਵਿਸ਼ਵਾਸ ਜਾਗਿਆ ਤੇ ਅਗਲੇ ਦਿਨ ਪਹਿਲਾਂ ਵਾਂਗ ਕੰਮ ਤੇ ਆਇਆ। ਹੁਣ ਬਿਜ਼ਨਸ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਨਵੇਂ ਦਫ਼ਤਰ, ਨਵੇਂ ਕਰਮਚਾਰੀ ਤੇ ਨਵੀਆਂ ਉਡਾਨਾਂ ਨਾਲ। ਹਰਜੋਤ ਨੇ ਮਾਂ ਜੀ ਦੇ ਇਲਾਜ ਲਈ ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਨੂੰ ਵਿਖਾਇਆ। ਪਿਤਾ ਜੀ ਹੁਣ ਠੀਕ ਹੋ ਰਹੇ ਸਨ ਤੇ ਉਹਨਾਂ ਨੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਤੂੰ ਸਾਬਤ ਕਰ ਦਿੱਤਾ ਕਿ ਕਰਮ ਸਭ ਤੋਂ ਵੱਡੀ ਪੂੰਜੀ ਹੈ। ਤਦ ਹਰਜੋਤ ਨੂੰ ਇੱਕ ਹੋਰ ਵੱਡਾ ਮੌਕਾ ਮਿਲ ਗਿਆ, ਵਿਦੇਸ਼ਾਂ ਤੱਕ ਆਪਣੀ ਸੇਵਾ ਪਹੁੰਚਾਉਣ ਦਾ। ਕੰਪਨੀ ਨੂੰ ਇੰਟਰਨੈਸ਼ਨਲ ਕੰਟਰੈਕਟ ਮਿਲਣ ਵਾਲਾ ਸੀ। ਇਸ ਕਦਮ ਨੂੰ ਉਹ ਦੁਨੀਆ ਦੇ ਨਕਸ਼ੇ ਤੇ ਪਛਾਣ ਦਿਲਾਉਣ ਵਾਲਾ ਸੀ। ਪਿੰਡ ਦੇ ਬੱਚੇ ਹੁਣ ਮੋਬਾਈਲ ਤੇ ਟੀਵੀ ਵਿੱਚ ਜਿਸ ਬੰਦੇ ਨੂੰ ਵੇਖਦੇ ਸੀ, ਕੋਈ ਫਿਲਮ ਸਟਾਰ ਨਹੀਂ, ਸਗੋਂ ਉਹਦਾ ਆਪਣਾ ਹਰਜੋਤ ਹੁੰਦਾ ਸੀ। ਪਰ ਸਫਲਤਾ ਦੀ ਇਹ ਉਚਾਈ ਉਸ ਅੰਦਰ ਫਿਰ ਇੱਕ ਪਰਖ ਲੈ ਕੇ ਆਈ। ਇੱਕ ਦਿਨ ਰਾਮੂ ਦੀ ਮਾਂ ਸ਼ਹਿਰ ਵਿੱਚ ਉਸ ਨੂੰ ਲੱਭਦੀ ਪਹੁੰਚੀ। ਚਿਹਰੇ ਤੇ ਚਿੰਤਾ ਦੀਆਂ ਡੂੰਘੀਆਂ ਲਕੀਰਾਂ ਸਨ। ਬੋਲੀ, ਬੇਟਾ, ਰਾਮੂ ਕੱਲ੍ਹ ਤੂੰ ਰਾਤ ਘਰੋਂ ਚਲਾ ਗਿਆ, ਆਖਿਆ ਉਹੀ ਪਿੰਡ ਦੀ ਗਰੀਬੀ ਨਾਲ ਲੜ ਕੇ ਥੱਕ ਗਿਆ ਏ। ਇਹ ਸੁਣ ਹਰਜੋਤ ਦਾ ਦਿਲ ਜਕੜ ਗਿਆ। ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਨਿਰਾਸ਼ਾ, ਰੋਣਾ, ਭੁੱਖ, ਅਪਮਾਨ ਸਭ ਅੱਖਾਂ ਵਿੱਚ ਸਾਹਮਣੇ ਵਾਪਸ ਆ ਗਿਆ। ਉਸਨੇ ਆਖਿਆ, ਚਾਚੀ, ਤੁਹਾਡਾ ਬੇਟਾ ਮੇਰਾ ਬੇਟਾ ਹੈ, ਮੈਂ ਉਸ ਨੂੰ ਲੱਭ ਕੇ ਲਿਆਵਾਂਗਾ। ਤੇ ਉਹ ਰਾਤ ਭਰ ਰਾਮੂ ਨੂੰ ਲੱਭਦਾ ਰਿਹਾ। ਸਟੇਸ਼ਨ, ਬੱਸ ਅੱਡਾ, ਗਲੀਆਂ, ਹਰ ਥਾਂ। ਤਦ ਉਸ ਨੂੰ ਇੱਕ ਪੁਰਾਣੀ ਇਮਾਰਤ ਕੋਲੋਂ ਰੋਣ ਦੀ ਆਵਾਜ਼ ਆਈ। ਦੌੜ ਕੇ ਗਿਆ, ਉਹ ਰਾਮੂ ਸੀ। ਉਸਨੇ ਦੇਖਿਆ ਕਿ ਉਹ ਰਾਮੂ ਸੀ। ਅੱਖਾਂ ਵਿੱਚ ਹੰਝੂ ਤੇ ਹੱਥਾਂ ਵਿੱਚ ਖਤ ਖੁਦਕੁਸ਼ੀ ਦਾ। ਹਰਜੋਤ ਨੇ ਝਟਕੇ ਨਾਲ ਖਤ ਖੋਹ ਲਿਆ ਤੇ ਉਸ ਨੂੰ ਗਲੇ ਲਾ ਲਿਆ। ਤੂੰ ਹਾਰ ਕਿਉਂ ਮੰਨਣ ਚੱਲ ਪਿਆ? ਤੇਰੀ ਲੜਾਈ ਸਭ ਤੋਂ ਵੱਡੀ ਹੈ, ਕਿਉਂਕਿ ਤੇਰੀ ਜਿੱਤ ਲੱਖਾਂ ਗਰੀਬਾਂ ਨੂੰ ਜੀਣਾ ਸਿਖਾਵੇਗੀ। ਰਾਮੂ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਦਾਦਾ, ਮੈਨੂੰ ਲੱਗਦਾ ਸੀ ਮੈਂ ਕੁਝ ਨਹੀਂ ਕਰ ਸਕਦਾ। ਹਰਜੋਤ ਨੇ ਉਸਨੇ ਹਰਜੋਤ ਨੇ ਉਸ ਦੇ ਹੰਝੂ ਪੂੰਝਦਿਆਂ ਆਖਿਆ, "ਹੀਰਾ ਜਦ ਤੱਕ ਘਿਸਦਾ ਨਹੀਂ, ਤਦ ਤੱਕ ਉਸ ਦੀ ਚਮਕ ਸਾਹਮਣੇ ਨਹੀਂ ਆਉਂਦੀ।" ਉਹ ਉਸ ਨੂੰ ਘਰ ਵਿੱਚ ਵਾਪਸ ਲਿਆਇਆ ਤੇ ਮਾਂ ਨੂੰ ਆਖਿਆ, "ਇਸ ਨੂੰ ਡਾਂਟੋ ਨਾ, ਇਸ ਨੂੰ ਅਪਣਾਓ।" ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲ ਮੋੜ ਹੁਣ ਆਉਣ ਵਾਲਾ ਸੀ। ਇੰਟਰਨੈਸ਼ਨਲ ਕੰਟਰੈਕਟ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਹਰਜੋਤ ਦੇ ਪਿਤਾ ਜੀ ਦੀ ਤਬੀਅਤ ਫਿਰ ਖਰਾਬ ਹੋ ਗਈ। ਡਾਕਟਰ ਨੇ ਆਖਿਆ, "ਹਾਲਤ ਗੰਭੀਰ ਹੈ।" ਮਾਂ ਜੀ ਰੋਂਦੀ ਰੋਂਦੀ ਬੋਲੀ, "ਤੁਸੀਂ ਜਾਓ ਬੇਟਾ, ਵੱਡਾ ਮੌਕਾ ਹੈ, ਸਾਡੇ ਨਾਲ ਕੋਈ ਗੱਲ ਨਹੀਂ।" ਪਰ ਹਰਜੋਤ ਦੀਆਂ ਅੱਖਾਂ ਵਿੱਚ ਸੰਘਰਸ਼ ਦੀ ਅੱਗ ਜਾਗੀ। ਇੱਕ ਪਾਸੇ ਸੁਪਨਿਆਂ ਦੀ ਸਭ ਤੋਂ ਵੱਡੀ ਉਡਾਨ, ਦੂਜੇ ਪਾਸੇ ਪਿਤਾ ਜੀ ਦੀ ਜਾਨ। ਉਹ ਸੋਚਣ ਲੱਗਾ ਕਿ ਕਰਮ ਦਾ ਰਾਹ ਇਹੀ ਹੈ ਕਿ ਆਪਣੇ ਸੁਪਨਿਆਂ ਤੱਕ ਪਹੁੰਚਣ ਲਈ ਮੈਂ ਮਾਤਾ ਪਿਤਾ ਜੀ ਦਾ ਸਾਥ ਛੱਡ ਦੇਵਾਂ। ਤਦ ਬਾਬਾ ਨਾਨਕ ਜੀ ਦੀ ਬਾਣੀ ਕੰਨਾਂ ਵਿੱਚ ਗੂੰਜੀ, "ਪੁੱਤਰ, ਸੇਵਾ ਸਭ ਤੋਂ ਉੱਚਾ ਕਰਮ ਏ।" ਤੇ ਫੈਸਲੇ ਦੀ ਬਿਜਲੀ ਦੌੜ ਗਈ। ਹਰਜੋਤ ਨੇ ਪਾਰਟੀ, ਕੰਟਰੈਕਟਰ, ਪੂਰੀ ਦੁਨੀਆ ਛੱਡ ਕੇ ਪਿਤਾ ਜੀ ਦਾ ਹੱਥ ਫੜ ਲਿਆ ਤੇ ਹਸਪਤਾਲ ਦੇ ਕਮਰੇ ਵਿੱਚ ਬੈਠ ਗਿਆ। ਉਸਨੇ ਆਖਿਆ, "ਮੇਰੇ ਲਈ ਮੇਰਾ ਭਵਿੱਖ ਇੱਥੇ ਹੈ। ਮੇਰੇ ਪਿਤਾ ਜੀ ਦੀਆਂ ਸਾਹਾਂ ਇੱਥੇ ਮੇਰੀ ਸਭ ਤੋਂ ਵੱਡੀ ਉਪਲਬਧੀ ਨੇ।" ਉਸ ਦੇ ਇਸ ਫੈਸਲੇ ਨੇ ਪਾਰਟਨਰਾਂ ਨੂੰ ਹੈਰਾਨ ਕਰ ਦਿੱਤਾ, ਪਰ ਦਿਲੋਂ ਸਲਾਮ ਕੀਤਾ। ਬੌਸ ਨੇ ਆਖਿਆ, "ਤੂੰ ਇਹ ਬਿਜ਼ਨਸ ਭਰੋਸੇ ਨਾਲ ਚਲਾਉਂਦਾ ਏਂ ਤੇ ਅਸੀਂ ਉਸੇ ਭਰੋਸੇ ਤੇ ਤੇਰੇ ਇੰਤਜ਼ਾਰ ਵਿੱਚ ਰਹਾਂਗੇ।" ਪਿਤਾ ਜੀ ਨੇ ਕੰਬਦੇ ਹੱਥਾਂ ਨਾਲ ਉਸ ਦਾ ਸਿਰ ਸਹਿਲਾਇਆ ਤੇ ਆਖਿਆ, "ਅੱਜ ਤੂੰ ਸਾਬਤ ਕਰ ਦਿੱਤਾ ਕਿ ਅਸਲੀ ਸਫਲਤਾ ਕੀ ਹੁੰਦੀ ਹੈ।" ਪਰ ਕਿਸਮਤ ਨੇ ਫਿਰ ਕਰਵਟ ਬਦਲੀ। ਉਸੇ ਰਾਤ ਮੀਟਿੰਗ ਹਰਜੋਤ ਬਿਨਾਂ ਹੀ ਹੋਈ ਤੇ ਹਰਜੋਤ ਹਸਪਤਾਲ ਵਿੱਚ ਪਿਤਾ ਜੀ ਦਾ ਹੱਥ ਫੜ ਕੇ ਬੈਠਾ ਸੀ। ਉੱਧਰ ਬਿਜ਼ਨਸ ਦਾ ਫਿਊਚਰ ਦਾਅ ਤੇ ਸੀ। ਇੰਟਰਨੈਸ਼ਨਲ ਕੰਟਰੈਕਟਰ ਦੀ ਬੈਠਕ ਉਸ ਬਿਨਾਂ ਹੀ ਜਾਰੀ ਸੀ ਤੇ ਹਰਜੋਤ ਨੇ ਅੱਖਾਂ ਬੰਦ ਕਰਕੇ ਫਿਰ ਬਾਬਾ ਨਾਨਕ ਜੀ ਦੀ ਬਾਣੀ ਯਾਦ ਕੀਤੀ, "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।" ਉਸਨੇ ਫੈਸਲਾ ਲੈ ਲਿਆ ਕਿ ਜ਼ਿੰਦਗੀ ਜਿਵੇਂ ਵੀ ਮੋੜ ਦੇਵੇ, ਉਹ ਪਰਿਵਾਰ, ਸੇਵਾ ਤੇ ਸੱਚੇ ਕਰਮ ਦਾ ਦਾਮਨ ਨਹੀਂ ਛੱਡੇਗਾ। ਉਸਦੇ ਪਿਤਾ ਜੀ ਬਿਸਤਰੇ ਤੇ ਲੇਟੇ ਬੋਲੇ, "ਬੇਟਾ, ਮੇਰੇ ਕਾਰਨ ਤੂੰ ਇੰਨਾ ਵੱਡਾ ਕੰਮ ਛੱਡ ਆਇਆ, ਪਰ ਮੈਂ ਖੁਸ਼ ਹਾਂ ਕਿ ਤੂੰ ਇਨਸਾਨੀਅਤ ਨੂੰ ਬਿਜ਼ਨਸ ਤੋਂ ਉੱਪਰ ਰੱਖਿਆ।" ਹਰਜੋਤ ਦੇ ਦਿਲ ਵਿੱਚ ਜਿਵੇਂ ਮਮਤਾ ਦੀ ਨਦੀ ਵਹਿ ਨਿਕਲੀ। ਉਹ ਬੋਲਿਆ, "ਪਾਪਾ ਜੀ, ਤੁਸੀਂ ਤੇ ਮਾਂ ਮੈਨੂੰ ਜੀਵਨ ਦਿੱਤਾ। ਮੈਂ ਅੱਜ ਜੋ ਵੀ ਹਾਂ, ਬਸ ਤੁਹਾਡੇ ਕਾਰਨ ਹਾਂ।" ਪਿਤਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ, ਜਿਵੇਂ ਉਸ ਪਲ ਹੀ ਉਹਨਾਂ ਦੀ ਬਿਮਾਰੀ ਅੱਧੀ ਦੂਰ ਹੋ ਗਈ ਹੋਵੇ। ਉੱਥੇ ਡਾਕਟਰ ਨੇ ਆਖਿਆ, "ਥੋੜ੍ਹਾ ਖ਼ਤਰਾ ਅਜੇ ਵੀ ਹੈ, ਪਰ ਤੁਹਾਡਾ ਪਿਆਰ ਤੇ ਤੁਹਾਡਾ ਵਿਸ਼ਵਾਸ ਚਮਤਕਾਰ ਕਰ ਸਕਦਾ ਹੈ।" ਹਰਜੋਤ ਦੀ ਕੰਪਨੀ ਵਿੱਚ ਵੀ ਕੁਝ ਅਜਿਹਾ ਹੀ ਹੋ ਰਿਹਾ ਸੀ। ਬੌਸ ਨੇ ਮੀਟਿੰਗ ਵਿੱਚ ਸਾਫ਼ ਆਖ ਦਿੱਤਾ, "ਅਸੀਂ ਅਨੁਬੰਧ ਉਦੋਂ ਹੀ ਲਵਾਂਗੇ ਜਦੋਂ ਸਾਡਾ ਪਾਰਟਨਰ ਹਰਜੋਤ ਵਾਪਸ ਆ ਜਾਏਗਾ।" ਵਿਦੇਸ਼ੀ ਡੈਲੀਗੇਟਸ ਹੈਰਾਨ ਰਹਿ ਗਏ। "ਅਜਿਹਾ ਪਾਰਟਨਰ ਬਹੁਤ ਘੱਟ ਮਿਲਦਾ ਹੈ ਜੋ ਪੈਸੇ ਤੋਂ ਪਹਿਲਾਂ ਇਨਸਾਨੀ ਰਿਸ਼ਤੇ ਨੂੰ ਅਹਿਮੀਅਤ ਦੇਵੇ। ਸਾਨੂੰ ਉਸ ਨਾਲ ਮਿਲਣਾ ਹੀ ਪਵੇਗਾ।" ਉਸ ਵੇਲੇ ਹਰਜੋਤ ਕੋਲ ਕੰਪਨੀ ਵੱਲੋਂ ਸੁਨੇਹਾ ਆਇਆ, "ਤੇਰੇ ਬਿਨਾਂ ਸੌਦਾ ਨਹੀਂ ਹੋਵੇਗਾ।" ਉਸ ਨੂੰ ਵਿਸ਼ਵਾਸ ਸੀ, ਸੱਚਾਈ ਕਦੇ ਨਹੀਂ ਹਾਰਦੀ। ਅਗਲੇ ਦਿਨ ਪਿਤਾ ਜੀ ਦੀ ਤਬੀਅਤ ਵਿੱਚ ਸੁਧਾਰ ਦਿਖਾਈ ਦਿੱਤਾ। ਡਾਕਟਰ ਮੁਸਕਰਾਇਆ, "ਪਿਤਾ ਪੁੱਤ ਦਾ ਇਹ ਬੰਧਨ ਦਵਾਈ ਤੋਂ ਵੀ ਵਧੀਆ ਇਲਾਜ ਦੇ ਰਿਹਾ ਹੈ।" ਜਦੋਂ ਪਿਤਾ ਜੀ ਨੇ ਹੌਲੀ-ਹੌਲੀ ਬੈਠ ਕੇ ਪਾਣੀ ਪੀਤਾ, ਹਰਜੋਤ ਦੀਆਂ ਅੱਖਾਂ ਵਿੱਚ ਉਮੀਦ ਦਾ ਸੂਰਜ ਚਮਕ ਉੱਠਿਆ। ਫਿਰ ਬੌਸ ਦੇ ਵਿਦੇਸ਼ੀ ਪ੍ਰਤੀਨਿਧੀ ਸਿੱਧਾ ਹਸਪਤਾਲ ਆ ਗਏ। ਉਹਨਾਂ ਨੇ ਹਰਜੋਤ ਦਾ ਹੱਥ ਫੜ ਕੇ ਆਖਿਆ, "ਅਸੀਂ ਫੈਸਲਾ ਕੀਤਾ ਹੈ ਕਿ ਕੰਟਰੈਕਟ ਤੇ ਹਸਤਾਖਰ ਤੇਰੇ ਹਸਪਤਾਲ ਦੇ ਕਮਰੇ ਵਿੱਚ ਹੀ ਹੋਣਗੇ, ਕਿਉਂਕਿ ਅਜਿਹਾ ਬੰਦਾ ਜਿਸ ਲਈ ਪਰਿਵਾਰ ਤੇ ਸੇਵਾ ਸਭ ਤੋਂ ਪਹਿਲਾਂ ਹੈ, ਉਹੀ ਦੁਨੀਆ ਨੂੰ ਅਸਲੀ ਭਰੋਸਾ ਸਿਖਾ ਸਕਦਾ ਹੈ।"
ਹਰਜੋਤ ਰੋ ਪਿਆ। ਇਹ ਹੰਝੂ ਜਿੱਤ ਦੇ ਸਨ, ਸਨਮਾਨ ਦੇ ਸਨ, ਕਰਮ ਦੀ ਤਾਕਤ ਦੇ ਸਨ। ਤੇ ਉਸ ਪਲ ਉਸ ਨੇ ਮਹਿਸੂਸ ਕੀਤਾ, ਜਦੋਂ ਨੀਅਤ ਪਵਿੱਤਰ ਹੋਵੇ ਤਾਂ ਖੁਦ ਵਾਹਿਗੁਰੂ ਚਮਤਕਾਰ ਲਿਖਦੇ ਨੇ। ਉਸ ਦੇ ਪਿਤਾ ਜੀ ਨੇ ਗਰਵ ਨਾਲ ਸੀਨਾ ਫੁਲਾਉਂਦਿਆਂ ਆਖਿਆ, ਅੱਜ ਮੇਰਾ ਬੇਟਾ ਦੂਜਿਆਂ ਦਾ ਭਾਗ ਲਿਖ ਰਿਹਾ ਹੈ। ਉਸ ਦਿਨ ਉਸ ਦੀ ਕੰਪਨੀ ਨੇ ਇੰਟਰਨੈਸ਼ਨਲ ਲੈਵਲ ਤੇ ਆਪਣੀ ਪਛਾਣ ਬਣਾ ਲਈ। ਹਰਜੋਤ ਨੇ ਪਿੰਡ ਦੀ ਜ਼ਮੀਨ ਲਈ ਪਾਣੀ ਦੇ ਕੰਟਰੈਕਟ ਵੀ ਪਾਸ ਕਰਵਾਏ, ਤਾਂ ਜੋ ਖੇਤ ਫਿਰ ਹਰੇ ਭਰੇ ਹੋ ਜਾਣ ਤੇ ਲੋਕ ਖੁਸ਼ਹਾਲੀ ਨਾਲ ਰਹਿ ਸਕਣ। ਰਾਮੂ ਨੂੰ ਉਸਨੇ ਸਕਾਲਰਸ਼ਿਪ ਦਵਾਈ ਤੇ ਕੁਝ ਸਾਲ ਬਾਅਦ ਰਾਮੂ ਇੰਜੀਨੀਅਰ ਬਣ ਕੇ ਉਸੇ ਕੰਪਨੀ ਵਿੱਚ ਵਾਪਸ ਆਇਆ, ਜਿੱਥੇ ਉਸਨੂੰ ਵਾਧੂ ਕੱਪੜਾ ਨਹੀਂ ਮਿਲਦਾ ਸੀ। ਹੁਣ ਉਹ ਰਾਇਲ ਸੂਟ ਪਾ ਕੇ ਮੀਟਿੰਗਾਂ ਵਿੱਚ ਡੀਲ ਕਰਦਾ ਤੇ ਹਰ ਮੀਟਿੰਗ ਵਿੱਚ ਆਖਦਾ, ਜੇ ਮੇਰੇ ਦਾਤਾ ਹਰਜੋਤ ਮੈਨੂੰ ਉਸ ਦਿਨ ਲੱਭਣ ਨਾ ਆਉਂਦੇ ਤਾਂ ਸ਼ਾਇਦ ਅੱਜ ਮੈਂ ਇਸ ਧਰਤੀ ਤੇ ਨਾ ਹੁੰਦਾ। ਹਰਜੋਤ ਨੇ ਆਪਣੇ ਘਰ ਵਿੱਚ ਇੱਕ ਨਿੱਕਾ ਜਿਹਾ ਗੁਰਦੁਆਰਾ ਸੇਵਾ ਕਮਰਾ ਬਣਾਇਆ, ਜਿੱਥੇ ਰੋਜ਼ ਸ਼ਾਮ ਨੂੰ ਅਰਦਾਸ ਹੁੰਦੀ, ਸਭ ਦੇ ਭਲੇ ਦੀ। ਤੇ ਹਰ ਸਫਲ ਕੰਮ ਬਾਅਦ ਉਹ ਸੜਕ ਤੇ ਬੈਠੇ ਗਰੀਬ ਮਜ਼ਦੂਰਾਂ ਨਾਲ ਬੈਠ ਕੇ ਖਾਣਾ ਖਾਂਦਾ, ਆਖਦਾ, ਮੇਰੀਆਂ ਜੜ੍ਹਾਂ ਇੱਥੇ ਨੇ। ਹਰ ਕੋਈ ਉਸ ਤੋਂ ਪ੍ਰੇਰਣਾ ਲੈਂਦਾ। ਗਰੀਬੀ ਨੇ ਉਸ ਨੂੰ ਝੁਕਾਇਆ ਨਹੀਂ, ਸਗੋਂ ਹੋਰ ਉੱਚਾ ਬਣਾ ਦਿੱਤਾ। ਜ਼ਿੰਦਗੀ ਕਦੇ ਸਥਿਰ ਨਹੀਂ ਰਹੀ। ਹਰਜੋਤ ਲਈ ਨਵੀਆਂ ਚੁਣੌਤੀਆਂ ਆਉਂਦੀਆਂ ਰਹੀਆਂ, ਕਈ ਵਾਰ ਮੁਸ਼ਕਲਾਂ ਆਈਆਂ, ਪਰ ਉਸ ਨੇ ਕਦੇ ਕਰਮ ਤੇ ਵਿਸ਼ਵਾਸ ਨੂੰ ਛੱਡਣ ਦੀ ਵੀ ਸੋਚ ਨਹੀਂ ਕੀਤੀ। ਇੱਕ ਦਿਨ ਉਸ ਨੂੰ ਵੱਡਾ ਸਨਮਾਨ ਮਿਲਿਆ, ਕਰਮਵੀਰ ਭਾਰਤ ਗੌਰਵ ਪੁਰਸਕਾਰ। ਉਹ ਮੰਚ ਤੇ ਗਿਆ, ਭੀੜ ਤਾੜੀਆਂ ਵਜਾਉਂਦੀ ਰਹੀ, ਪਰ ਉਹ ਬੋਲਿਆ, ਅੱਜ ਵੀ ਮੈਂ ਉਹੀ ਮੁੰਡਾ ਹਾਂ ਜੋ ਬਰਤਨ ਮਾਂਜਦਾ ਸੀ ਤੇ ਬਰਤਨ ਮਾਂਜਦੇ ਮਾਂਜਦੇ ਮੁਸਕਰਾਉਂਦਾ ਸੀ, ਪਰ ਮੇਰੀ ਮੁਸਕਰਾਹਟ ਹੁਣ ਹੋਰ ਚਿਹਰਿਆਂ ਤੇ ਵੀ ਖੁਸ਼ੀਆਂ ਵੰਡਣ ਲੱਗ ਪਈ ਹੈ। ਮਨ ਵਿੱਚ ਇੱਕੋ ਸੱਚ ਸੀ, ਜ਼ਿੰਦਗੀ ਸਾਨੂੰ ਮਿੱਟੀ ਤੋਂ ਬਣਾਉਂਦੀ ਹੈ ਤੇ ਕਰਮ ਸਾਨੂੰ ਸੋਨਾ ਬਣਾ ਦਿੰਦੇ ਨੇ। ਹਰਜੋਤ ਦੀ ਕਹਾਣੀ ਲੋਕਾਂ ਦੀ ਜ਼ੁਬਾਨ ਤੇ ਸੀ। ਮਨੁੱਖ ਦੇ ਕਰਮ ਹੀ ਉਸ ਦਾ ਭਵਿੱਖ ਦੱਸਦੇ ਨੇ। ਬਾਬਾ ਨਾਨਕ ਦੇਵ ਜੀ ਦਾ ਇਹ ਉਪਦੇਸ਼ ਉਹ ਸਿਰਫ ਸ਼ਬਦ ਨਹੀਂ, ਸਗੋਂ ਹਰਜੋਤ ਦੀ ਜੀਤੀ ਜਾਗਦੀ ਮਿਸਾਲ ਬਣ ਚੁੱਕਾ ਸੀ। ਉਸਨੇ ਸਾਬਿਤ ਕਰ ਦਿੱਤਾ ਕਿ ਬੰਦਾ ਚਾਹੇ ਕਿੰਨਾ ਵੀ ਨਿੱਕਾ ਕਿਉਂ ਨਾ ਲੱਗੇ, ਉਸਦੇ ਸੁਪਨੇ ਉਸਦੇ ਕਰਮਾਂ ਜਿੰਨੇ ਹੀ ਮਜ਼ਬੂਤ ਹੋ ਸਕਦੇ ਨੇ। ਸਾਲ ਬੀਤ ਗਏ, ਪਿਤਾ ਜੀ ਸਿਹਤਯਾਬ ਹੋ ਗਏ, ਮਾਂ ਜੀ ਦੇ ਚਿਹਰੇ ਤੇ ਫਿਰ ਉਹੀ ਮਿੱਠੀ ਮੁਸਕਾਨ ਵਾਪਸ ਆ ਗਈ। ਪਿੰਡ ਵਾਲੇ ਹਰਜੋਤ ਨੂੰ ਹੁਣ ਮਸੀਹਾ ਨਹੀਂ, ਆਪਣਾ ਬੇਟਾ ਆਖਦੇ ਸੀ, ਕਿਉਂਕਿ ਉਸਨੇ ਆਪਣੇ ਆਪ ਨੂੰ ਉਹਨਾਂ ਤੋਂ ਵੱਖ ਨਹੀਂ ਸਮਝਿਆ। ਉਸਨੇ ਹਮੇਸ਼ਾ ਆਖਿਆ, ਮੈਂ ਆਪਣੇ ਕਰਮਾਂ ਦੇ ਬਲ ਤੇ ਉੱਡਣਾ ਸਿੱਖਿਆ ਹੈ, ਪਰ ਮੇਰੇ ਖੰਭਾਂ ਨੂੰ ਤਾਕਤ ਮੇਰੇ ਪਿੰਡ, ਮੇਰੀ ਮਿੱਟੀ ਤੇ ਮੇਰੇ ਮਾਤਾ-ਪਿਤਾ ਦੀਆਂ ਦੁਆਵਾਂ ਨੇ ਦਿੱਤੀ ਹੈ। ਉਸ ਦੀ ਕੰਪਨੀ ਵਿੱਚ ਨਿਯਮ ਸੀ, ਕਿਸੇ ਨੂੰ ਗਰੀਬ ਆਖ ਕੇ ਅਪਮਾਨ ਨਾ ਕਰੋ, ਕਿਉਂਕਿ ਗਰੀਬੀ ਬੰਦੇ ਦੀ ਪਛਾਣ ਨਹੀਂ, ਉਸ ਦੇ ਹਾਲਾਤ ਹੁੰਦੇ ਨੇ। ਉਹ ਆਪਣੇ ਕਰਮਚਾਰੀਆਂ ਨੂੰ ਆਖਦਾ, ਜੇ ਕਿਸੇ ਦੀ ਜ਼ਿੰਦਗੀ ਵਿੱਚ ਰੋਸ਼ਨੀ ਭਰ ਸਕੋ ਤਾਂ ਜ਼ਰੂਰ ਭਰੋ, ਇਹ ਸਭ ਤੋਂ ਵੱਡਾ ਲਾਭ ਹੈ। ਪੂਰੀ ਦੁਨੀਆ ਉਸ ਦੀ ਸੋਚ ਦੀ ਦੀਵਾਨੀ ਹੋ ਗਈ। ਉਸ ਦੇ ਇੰਟਰਵਿਊ ਵਿੱਚ ਜਦੋਂ ਪੁੱਛਿਆ ਗਿਆ, ਤੁਹਾਡੀ ਸਫਲਤਾ ਦਾ ਰਾਜ਼ ਕੀ ਹੈ? ਉਹ ਮੁਸਕਰਾ ਕੇ ਆਖਦਾ, ਮੇਰੀ ਸਫਲਤਾ ਦਾ ਰਾਜ਼ ਚੰਗੇ ਕਰਮ, ਮਾਤਾ-ਪਿਤਾ ਜੀ ਦੀ ਸੇਵਾ, ਵਾਹਿਗੁਰੂ ਜੀ ਦਾ ਨਾਮ, ਇਹ ਸਭ ਹੈ। ਪਰ ਇੱਕ ਦਿਨ ਭਾਸ਼ਣ ਦੇ ਅੰਤ ਵਿੱਚ ਉਸਨੇ ਇੱਕ ਗੱਲ ਆਖੀ, ਉਹ ਸਿੱਧੀ ਦਿਲ ਵਿੱਚ ਉਤਰ ਗਈ।
ਮੈਂ ਜ਼ਿੰਦਗੀ ਵਿੱਚ ਇਹੀ ਸਿੱਖਿਆ ਹੈ ਕਿ ਤੁਹਾਡੇ ਕਰਮ ਉਜਵਲ ਨੇ ਤਾਂ ਦੁਨੀਆ ਤੁਹਾਡਾ ਰਾਹ ਰੋਕ ਤਾਂ ਸਕਦੀ ਹੈ, ਪਰ ਤੋੜ ਨਹੀਂ ਸਕਦੀ। ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ। ਤਾੜੀਆਂ ਦੀ ਗੜਗੜਾਹਟ ਵਿੱਚ ਵੀ ਉਸ ਦੀ ਨਿਮਰਤਾ ਝਲਕਦੀ ਰਹੀ ਤੇ ਉਹ ਉੱਥੇ ਮੰਚ ਤੇ ਖੜ੍ਹਾ ਖੜ੍ਹਾ ਆਪਣੇ ਸਫ਼ਰ ਨੂੰ ਯਾਦ ਕਰਦਾ ਰਿਹਾ। ਉਹ ਢਾਬੇ ਵਿੱਚ ਬਰਤਨ ਮਾਂਜਣ ਤੋਂ ਸ਼ੁਰੂ ਹੋਇਆ ਤੇ ਅੱਜ ਲੋਕਾਂ ਦੇ ਜੀਵਨ ਵਿੱਚ ਇੱਜ਼ਤ ਦੇ ਬਰਤਨ ਭਰ ਰਿਹਾ ਸੀ। ਕਦੇ ਫੁੱਟਪਾਥ ਤੇ ਸੌਂਦਾ ਸੀ ਤੇ ਅੱਜ ਲੋਕਾਂ ਨੂੰ ਸਿਰ ਤੇ ਛੱਤ ਦੇ ਰਿਹਾ ਸੀ। ਇਹ ਸਭ ਸਿਰਫ ਇੱਕ ਗੱਲ ਦੇ ਕਾਰਨ, ਕਰਮ। ਕਰਮ ਨੇ ਹੀ ਉਸ ਨੂੰ ਪਛਾਣ ਦਿੱਤੀ, ਸਨਮਾਨ ਦਿੱਤਾ, ਪਰਿਵਾਰ ਬਚਾਇਆ ਤੇ ਦੂਜਿਆਂ ਦੇ ਜੀਵਨ ਦਾ ਆਧਾਰ ਬਣਾਇਆ। ਅੰਤ ਵਿੱਚ ਉਹ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਸਾਹਮਣੇ ਖੜ੍ਹਾ ਹੋ ਗਿਆ ਤੇ ਬੋਲਿਆ, ਵਾਹਿਗੁਰੂ, ਜੋ ਕੁਝ ਦਿੱਤਾ ਤੇਰੇ ਕਰਮਾਂ ਨਾਲ ਦਿੱਤਾ, ਮੈਂ ਬਸ ਇਹਨਾਂ ਕਰਮਾਂ ਦੀ ਰਾਹ ਤੇ ਚੱਲਦਾ ਰਹਾਂ। ਉਸ ਦੇ ਮਾਤਾ-ਪਿਤਾ, ਪਿੰਡ, ਕੰਪਨੀ ਤੇ ਲੱਖਾਂ ਲੋਕਾਂ ਦੀਆਂ ਦੁਆਵਾਂ ਉਸ ਨਾਲ ਸਨ ਤੇ ਮੁਸਕਰਾਉਂਦਿਆਂ ਹੋਇਆ ਉਸਨੇ ਫਿਰ ਉਹੀ ਬਾਣੀ ਦੁਹਰਾਈ, ਮਨੁੱਖ ਦੇ ਕਰਮ ਹੀ ਉਸ ਦਾ ਭਵਿੱਖ ਦੱਸਦੇ ਨੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।